ਸਵਾ ਕੁ ਪੰਜ ਸਾਲ ਦੀ ਉਮਰ ਹੈ ਗਰੀਬ ਨਵਾਜ਼ ਸਤਿਗੁਰੂ ਜੀ ਦੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ, ਜਿਸ ਵੇਲੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ, ਭਾਵ ਗੁਰਤਾ ਗੱਦੀ ਤੇ ਜਦੋਂ ਸਤਿਗੁਰੂ ਬਿਰਾਜਮਾਨ ਹੋਏ, ਦੁਨਿਆਵੀ ਉਮਰ ਸਵਾ ਕੁ ਪੰਜ ਸਾਲ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਸਤਿਗੁਰੂ ਦੇ ਦੀਦਾਰਿਆਂ ਵਾਸਤੇ ਪਹੁੰਚ ਰਹੀਆਂ ਨੇ, ਭਾਵ ਦਰਸ਼ਨਾਂ ਵਾਸਤੇ ਪਹੁੰਚ ਰਹੀਆਂ ਨੇ। ਮੁਸਲਮਾਨ ਫਕੀਰ ਵੀ ਪਹੁੰਚਦੇ ਪਏ ਨੇ, ਸਿੱਧਾਂ ਦੀਆਂ ਮੰਡਲੀਆਂ ਵੀ ਪਹੁੰਚ ਰਹੀਆਂ ਨੇ। ਉਸ ਵੇਲੇ ਦੇ ਮਸ਼ਹੂਰ ਸਿੱਧ ਰੇਬਾ ਨਾਥ ਜੀ ਵਰਗੇ ਵੀ ਆ ਕੇ ਦਰਸ਼ਨ ਕਰਕੇ ਭਾਗ ਮਨਾ ਰਹੇ ਨੇ। ਸਰਬੋਤਮ ਕੇ ਤਖਤ ਬਿਰਾਜੇ, ਜਿਨ ਦਰਸ਼ਨ ਤੇ ਸੰਕਟ ਭਾਜੇ। ਭਾਵ ਸਭ ਤੋਂ ਵੱਡਾ ਤਖਤ, ਸਰਬੋਤਮ ਕੇ ਤਖਤ, ਦੁਨੀਆ ਦਾ ਸੰਸਾਰ ਦਾ ਸਭ ਤੋਂ ਵੱਡਾ ਤਖਤ ਗੁਰੂ ਨਾਨਕ ਜੀ ਦੀ ਗੱਦੀ ਵਾਲਾ ਤਖਤ, ਉਹਦੇ ਉੱਪਰ ਸਤਿਗੁਰੂ ਜੀ ਬਿਰਾਜਮਾਨ ਹੋਏ ਅੱਠਵੇਂ ਪਾਤਸ਼ਾਹ ਜੀ। ਸਰਬੋਤਮ ਕੇ ਤਖਤ ਬਿਰਾਜੇ, ਜਿਨ ਦਰਸ਼ਨ ਤੇ ਸੰਕਟ ਭਾਜੇ। ਸਤਸੰਗੀਓ, ਜਿੱਥੇ ਸੰਤ ਜਨ, ਫਕੀਰ ਜਨ, ਰੱਬ ਦੇ ਪਿਆਰੇ ਸਿੱਧ ਆ ਕੇ ਦਰਸ਼ਨ ਕਰ ਰਹੇ ਨੇ, ਉੱਥੇ ਸਤਸੰਗੀਓ ਜਿਨ੍ਹਾਂ ਦਾ ਪਹਿਲਾਂ ਜੀਵਨ ਭੈੜੇ ਕੰਮਾਂ ਵਾਲਾ ਹੈ, ਜਿਵੇਂ ਜਸਵੰਤ ਰਾਏ ਚੋਰ, ਪਹਿਲਾ ਜੀਵਨ ਹੋਰ ਹੈ, ਜਦੋਂ ਆ ਕੇ ਸਤਿਗੁਰ ਦੇ ਦੀਦਾਰੇ ਕੀਤੇ, ਸਤਿਗੁਰ ਨੇ ਬਸ ਇੰਨਾ ਹੀ ਆਖਿਆ ਸੀ, ਜਸਵੰਤ ਰਾਏ ਤੂੰ ਗੁਰੂ ਨਾਨਕ ਦੀਆਂ ਇਹ ਪੰਕਤੀਆਂ ਸੁਣੀਆਂ ਨੇ? ਸਤਿਗੁਰੂ ਜੀ ਕਿਹੜੀਆਂ? ਪਿਤਾ ਜੀ ਨੇ ਆਖਿਆ ਸੀ, ਬਾਲਾ ਪ੍ਰੀਤਮ ਜੀ ਨੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਇਹ ਬਾਣੀ ਦਾ ਤੀਰ ਜਦੋਂ ਜਸਵੰਤ ਰਾਏ ਦੇ ਹਿਰਦੇ ਤੇ ਵੱਜਿਆ, ਜੀਵਨ ਹੀ ਪਲਟ ਗਿਆ। ਸਤਸੰਗੀਓ, ਉਹਨੀ ਦਿਨੀ ਇੱਕ ਬਹੁਤ ਵੱਡਾ ਜੁਆਰੀ ਹੋਇਆ ਜੀ, ਨਾਮ ਆਇਆ ਗੇਂਦਾ ਮੱਲ। ਮਾੜੀ ਸੰਗਤ ਹੋਈ, ਜੂਏ ਦੀ ਆਦਤ ਪੈ ਗਈ ਇਹਨੂੰ।
ਇਹ ਵੀ ਕੀਰਤਪੁਰ ਸਾਹਿਬ ਪਹੁੰਚਿਆ, ਦੁਪਹਿਰ ਦਾ ਸਮਾਂ ਹੈ। ਹੁਣ ਜੂਏ ਦੀ ਆਦਤ ਸੀ, ਕਹਿੰਦਾ ਸੰਗਤਾਂ ਬਹੁਤ ਨੇ, ਕੋਈ ਜਗ੍ਹਾ ਲੱਭਾਂ, ਕੋਈ ਟਿਕਾਣਾ ਲੱਭਾਂ, ਮੈਂ ਸੰਗਤਾਂ ਦੇ ਨਾਲ ਜੂਆ ਖੇਡਾਂ। ਸੰਗਤਾਂ ਭੋਲੀਆਂ ਹੁੰਦੀਆਂ ਨੇ, ਜੂਆ ਖੇਡ ਕੇ ਮੈਂ ਜੂਆ ਜਿੱਤ ਜਾਵਾਂਗਾ ਤਾਂ ਮੈਂ ਸ਼ਾਹੂਕਾਰ ਬਣ ਜਾਵਾਂਗਾ। ਇਹ ਸਾਰਾ ਦਿਨ ਮੌਕੇ ਦੀ ਭਾਲ 'ਚ ਰਿਹਾ, ਮੌਕਾ ਨਹੀਂ ਮਿਲਿਆ ਇਹਨੂੰ। ਰਾਤ ਦਾ ਸਮਾਂ ਹੋਇਆ, ਰਾਤ ਦੇ ਦੀਵਾਨ ਲੱਗੇ, ਬਾਲਾ ਪ੍ਰੀਤਮ ਜੀ ਸਿੰਘਾਸਨ ਤੇ ਬੈਠੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸੰਗਤਾਂ ਆ ਕੇ ਨਮਸਕਾਰ ਕਰਦੀਆਂ ਪਈਆਂ ਨੇ। ਇਧਰੋਂ ਸਤਸੰਗੀਓ ਗੇਂਦਾ ਮੱਲ ਵੀ ਜਦੋਂ ਪਹੁੰਚਿਆ, ਜਾ ਕੇ ਸੀਸ ਨਵਾਇਆ ਇਹਨੇ। ਇਹਦੇ ਵੱਲ ਵੇਖ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਪਿਤਾ ਜੀ ਥੋੜਾ ਮੁਸਕਰਾ ਪਏ, ਬਾਲਾ ਪ੍ਰੀਤਮ ਜੀ ਮੁਸਕਰਾ ਪਏ। ਕਹਿੰਦੇ ਗੇਂਦਾ ਮੱਲ ਇੱਥੇ ਆ ਕੇ ਸੀਸ ਨਵਾ ਰਿਹਾ, ਮਨ ਵਿੱਚ ਕੁਝ ਹੋਰ ਚੱਲਦਾ ਹੈ। ਸਤਿਗੁਰੂ ਜੀ ਨੇ ਮੁਖ ਤੋਂ ਇਹ ਗੁਰਬਾਣੀ ਦਾ ਸ਼ਬਦ ਉਚਾਰਨ ਕੀਤਾ। ਕਹਿੰਦੇ ਗੇਂਦਾ ਮੱਲ, ਕਹਿੰਦਾ ਹਾਂ ਦੱਸੋ ਸਤਿਗੁਰੂ ਜੀ। ਪਿਤਾ ਜੀ ਆਖਣ ਲੱਗੇ ਬਾਲਾ ਪ੍ਰੀਤਮ ਜੀ, ਗੇਂਦਾ ਮੱਲ ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕਸੁੱਧੇ ਜਾਹੇ। ਇੱਥੇ ਸੀਸ ਨਿਵਾਉਣ ਦਾ ਕੀ ਫਾਇਦਾ, ਤੇਰੇ ਅੰਦਰੋਂ ਮੈਲ ਤਾਂ ਜਾ ਨਹੀਂ ਰਹੀ। ਇਹ ਵੀ ਚਰਨਾਂ ਤੇ ਡਿੱਗਿਆ, ਮਹਾਰਾਜ ਮੇਰੀਆਂ ਭੁੱਲਾਂ ਬਖਸ਼ ਲਓ। ਗੁਰੂ ਜੀ ਨੇ ਕਿਰਪਾ ਕੀਤੀ ਸਤਸੰਗੀਓ, ਪਿਤਾ ਜੀ ਨੇ ਰਹਿਮਤ ਕੀਤੀ, ਸਤਿਗੁਰੂ ਨੇ ਉਪਦੇਸ਼ ਦਿੱਤਾ। ਕਹਿੰਦੇ ਅੱਜ ਤੋਂ ਬਾਅਦ ਕਿਰਤ ਕਰਨੀ ਹੈ, ਨਾਮ ਜਪਣਾ ਤੇ ਨਾਮ ਜਪਾਉਣਾ ਹੈ। ਕਹਿੰਦਾ ਮਹਾਰਾਜ ਮੇਰਾ ਜੀਵਨ ਬਣਿਆ ਰਵੇ, ਇਹੋ ਜਿਹੀ ਕਿਰਪਾ ਕਰੋ। ਜਦੋਂ ਆਖਿਆ ਨਾ ਮੇਰਾ ਜੀਵਨ ਬਣਿਆ ਰਵੇ, ਉਸ ਵੇਲੇ ਪਿਤਾ ਜੀ ਨੇ ਆਖਿਆ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ, ਕਹਿੰਦੇ ਫਿਰ ਭਲੇ ਪੁਰਸ਼ਾਂ ਦੀ ਸੰਗਤ ਕਰਨੀ ਹੈ। ਮਹਾਰਾਜ ਭਲੇ ਪੁਰਸ਼ਾਂ ਦੀ ਸੰਗਤ? ਕਹਿੰਦੇ ਹਾਂ। ਕਹਿੰਦੇ ਕਾਬਲ ਚਲੇ ਜਾਓ, ਉੱਥੇ ਬਹੁਤ ਗੁਰਸਿੱਖ ਵਸਦੇ ਨੇ, ਉੱਥੇ ਕਿਰਤ ਵੀ ਕਰੋ ਜਾ ਕੇ, ਨਾਮ ਜਪੋ ਵੀ ਤੇ ਨਾਮ ਜਪਾਵੋ ਵੀ। ਇਹ ਗੇਂਦਾ ਮੱਲ ਵੀ ਸਤਸੰਗੀਓ ਸਤਿਗੁਰ ਦਾ ਹੁਕਮ ਮੰਨ ਕੇ ਫਿਰ ਕਾਬਲ ਗਿਆ, ਉੱਥੇ ਕਿਰਤ ਵੀ ਕਰਦਾ ਹੈ, ਨਾਮ ਜਪਦਾ ਵੀ ਤੇ ਨਾਮ ਜਪਾਉਂਦਾ ਵੀ ਹੈ। ਜਦੋਂ ਸਮਾਂ ਲੱਗਦਾ ਹੈ ਕਿ ਸਤਿਗੁਰ ਦੇ ਕੀਰਤਪੁਰ ਸਾਹਿਬ ਆ ਕੇ ਦਰਸ਼ਨ ਵੀ ਕਰਦਾ ਹੈ। ਇਹਦਾ ਵੀ ਜੀਵਨ ਸਫਲਾ ਹੋਇਆ। ਸਤਸੰਗੀਓ ਜੇ ਨੱਚਣ ਵਾਲੇ ਪੈਰਾਂ 'ਚ ਘੁੰਗਰੂ ਜਿਨ੍ਹਾਂ ਨੇ ਪਾਏ ਨੇ, ਉਹ ਗੁਰੂ ਦੀ ਗੋਦ ਵਿੱਚ, ਸਤਿਗੁਰ ਦੀ ਹਜ਼ੂਰੀ ਵਿੱਚ ਆਏ। ਫਕੀਰੀਆ, ਭੀਮਾ, ਸੰਗਤਾ, ਇਹ ਜਦੋਂ ਨੱਚਣ ਵਾਲੇ ਸਤਿਗੁਰ ਦੀ ਹਜ਼ੂਰੀ ਵਿੱਚ ਆਏ, ਸਤਿਗੁਰ ਜੀ ਕਹਿੰਦੇ, ਉਹ ਭਲਿਓ, ਇਹ ਮਾਰਗ ਹੋਰ ਹੈ, ਤੁਸੀਂ ਹੁਣ ਸੰਗਤ ਵਿੱਚ ਆਏ ਹੋ, ਅੱਜ ਤੋਂ ਬਾਅਦ ਸੱਚੀ ਸੁੱਚੀ ਕਿਰਤ ਕਰਨੀ ਹੈ ਤੁਸੀਂ। ਇਹ ਨੱਚਣਾ ਨਹੀਂ, ਲੋਕਾਂ ਕੋਲ ਜਾ ਕੇ ਮੰਗਣਾ ਨਹੀਂ, ਅੱਜ ਤੋਂ ਬਾਅਦ ਕਿਰਤ ਕਰੋ, ਨਾਮ ਜਪੋ ਤੇ ਹੋਰਨਾਂ ਨੂੰ ਨਾਮ ਜਪਾਓ। ਸਤਸੰਗੀ ਫਿਰ ਇਹਨਾਂ ਨਾਮ ਜਪਿਆ, ਇਹ ਭਾਈ ਫਕੀਰੀਆ ਬਣਿਆ, ਇਧਰੋਂ ਭਾਈ ਭੀਮਾ, ਇਧਰੋਂ ਭਾਈ ਸੰਗਤਾ ਜੀ। ਫਿਰ ਨਾਮ ਜਪਿਆ ਸਤਸੰਗੀਓ, ਗੁਰੂ ਘਰ ਆਉਂਦੇ ਨੇ, ਸੇਵਾ ਕਰਦੇ ਨੇ, ਫਿਰ ਜਾ ਕੇ ਕਿਰਤ ਕਰਦੇ ਨੇ। ਇਹਨਾਂ ਦਾ ਵੀ ਉਧਾਰ ਹੋਇਆ। ਬਹੁਤ ਦਿਆਲੂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ। ਜੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਹੈ, ਉੱਥੇ ਸਤਸੰਗੀਓ ਜੇ ਪੰਡਿਤ ਲਾਲ ਚੰਦ ਆਉਂਦਾ ਹੈ, ਜਦੋਂ ਪੁੱਛਿਆ ਵੀ ਕੌਣ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਆਖਣ ਲੱਗਾ ਦੁਆਪਰ ਦੇ ਅਵਤਾਰ ਹੋਏ ਨੇ ਕ੍ਰਿਸ਼ਨ ਜੀ, ਨਾਮ ਦੁਆਪਰ ਦੇ ਅਵਤਾਰ ਤੋਂ ਵੱਡਾ ਰੱਖਿਆ ਹੋਇਆ ਹੈ। ਆ ਕੇ ਬੇਨਤੀ ਕੀਤੀ, ਮਹਾਰਾਜ ਵਾਕਿਆ ਹੀ ਤੁਸੀਂ ਗੁਰੂ ਨਾਨਕ ਦੀ ਅੱਠਵੀਂ ਜੋਤ ਹੋ, ਦੁਆਪਰ ਦੇ ਅਵਤਾਰ ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕੀਤੀ, ਤੁਸੀਂ ਗੀਤਾ ਦੇ ਅਰਥ ਕਰਦੇ ਹੋ। ਉਸ ਵੇਲੇ ਬਾਲਾ ਪ੍ਰੀਤਮ ਜੀ ਆਖਣ ਲੱਗੇ, ਉਹ ਲਾਲ ਚੰਦ ਜੀ, ਪੰਡਤ ਜੀ, ਜੇ ਅਸੀਂ ਅਰਥ ਕੀਤੇ ਤਾਂ ਗੱਲ ਹੋਰ ਹੈ, ਆਪਣੀ ਮਰਜ਼ੀ ਦਾ ਕੋਈ ਬੰਦਾ ਲੈ ਆਵੋ। ਫਿਰ ਛੱਜੂ ਝੀਵੜ ਨੂੰ ਲਿਆਂਦਾ ਸਤਸੰਗੀਓ। ਸਤਿਗੁਰ ਨੇ ਆਪਣੀ ਨਜ਼ਰ ਵਾਲੀ ਛੜੀ, ਗੱਲ ਛੜੀ ਦੀ ਗੱਲ ਨਜ਼ਰ ਦੀ ਹੁੰਦੀ ਹੈ, ਉਹ ਛੜੀ ਜਦੋਂ ਛੱਜੂ ਝੀਵੜ ਦੇ ਸਿਰ ਤੇ ਰੱਖੀ ਸਤਸੰਗੀਓ, ਗੀਤਾ ਦੇ ਬਹੱਤਰ ਸ਼ਲੋਕਾਂ ਦੇ ਵਿੱਚੋਂ ਦਸ ਸ਼ਲੋਕ ਜਦੋਂ ਲਾਲ ਚੰਦ ਪੰਡਤ ਨੇ ਜਦੋਂ ਉਚਾਰਨ ਕੀਤੇ, ਬੋਲੇ, ਇਹੋ ਜਿਹੇ ਜਵਾਬ ਦਿੱਤੇ ਸਤਸੰਗੀਓ ਜੋ ਅੱਜ ਤੱਕ ਪੰਡਤ ਨੇ ਨਾ ਸੁਣੇ ਸਨ, ਗੁਰਮੁਖੋਂ ਨਾ ਸੁਣਾਏ ਸਨ। ਕੰਨਾਂ ਨੂੰ ਹੱਥ ਲਾ ਲਏ ਪੰਡਤ ਲਾਲ ਚੰਦ ਨੇ, ਚਰਨਾਂ ਤੇ ਢਹਿ ਪਿਆ। ਫਿਰ ਸਤਿਗੁਰ ਨੇ ਇਹੋ ਜਿਹੀ ਰਹਿਮਤ ਕੀਤੀ, ਛੱਜੂ ਝੀਵਰ ਨੂੰ ਵਿਵੇਕ ਬਖਸ਼ਿਆ, ਗਿਆਨ ਬਖਸ਼ਿਆ, ਆਖਿਆ ਜਗਨਨਾਥਪੁਰੀ ਚਲੇ ਜਾਓ ਤੁਸੀਂ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਇਤਿਹਾਸ 'ਚ ਲਿਖਿਆ ਸਤਸੰਗੀਓ, ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਉਹ ਛੱਜੂ ਝੀਵਰ ਦੇ ਪਰਿਵਾਰ ਦੇ ਵਿੱਚੋਂ ਸਨ। ਇਧਰੋਂ ਲਾਲ ਚੰਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਅੰਮ੍ਰਿਤ ਛਕ ਕੇ ਭਾਈ ਲਾਲ ਸਿੰਘ ਸਿੰਘ ਸਜਿਆ ਤੇ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ। ਇਹ ਕਿਹਦੀ ਕਿਰਪਾ? ਬਾਲਾ ਪ੍ਰੀਤਮ ਦੀ। shriharkishandhiaiyejisdithesabdukhjaye। ਸਤਿਗੁਰ।